ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਪਣੇ YouTube channel ਵਿੱਚ ਅੱਜ ਆਪਾਂ ਆਪਣੀ ਛੱਤ ਤੇ ਜੋ ਸਰਦੀ ਦੀਆਂ ਸਬਜ਼ੀਆਂ ਨੇ, ਉਹਨਾਂ ਦੀ ਲਾਉਣ ਦੀ ਤਿਆਰੀ ਕਰੀ ਜਾਂਦੇ ਆ। ਆਪਾਂ ਰੂੜੀ ਪਾ ਦਿੱਤੀ ਹੈ ਇਹਦੇ ਵਿੱਚ। ਰੂੜੀ ਪਾ ਕੇ ਤੇ ਫਿਰ ਆਪਾਂ ਇਹਦੇ ਵਿੱਚ ਇੱਕ ਕਿਆਰੀ ਦੇ ਵਿੱਚ ਤਾਂ ਆਪਾਂ ਲਾ ਰਹੇ ਹਾਂ ਕੈਰਟ, ਗਾਜਰਾਂ। ਦੂਸਰੀ ਦੇ ਵਿੱਚ ਵੀ ਕੱਚੇ ਗੰਢੇ ਜੋ ਹੁੰਦੇ ਨੇ, ਪਿਆਜ਼, ਅਰਲੀ ਪਿਆਜ਼ ਉਹ, ਤੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਇੱਥੇ ਅਸੀਂ ਲਾ ਰਹੇ ਹਾਂ ਧਨੀਆ। ਤੇ ਅੱਜ ਹੈਗਾ ਦੋਸਤੋ ਤਰੀਕ ਤੀਹ ਸਤੰਬਰ ਦੋ ਹਜ਼ਾਰ ਪੱਚੀ, ਤੇ ਇਸ ਵਾਰ ਥੋੜਾ ਜਿਹਾ ਅਸੀਂ ਜਾਣ ਕੇ ਲੇਟ ਕੀਤਾ ਕਿਉਂਕਿ ਥੋੜੀ ਜਿਹੀ ਗਰਮੈਸ਼ ਲੱਗੀ ਵੀ ਜ਼ਿਆਦੀ ਹੈ ਹਾਲੇ ਗਰਮੀ, ਤੇ ਜ਼ਿਆਦੀ ਗਰਮੀ ਕਰਕੇ ਥੋੜਾ ਜਿਹਾ ਲੇਟ ਜਾਣ ਕੇ ਸਬਜ਼ੀ ਬੀਜ ਰਹੇ ਹਾਂ। ਅਜੇ ਦੂਜੀ ਸਾਈਡ ਸਬਜ਼ੀ ਚੱਲ ਰਹੀ ਹੈ, ਤੋਰੀਆਂ ਤਾਰੀਆਂ ਲੱਗ ਰਹੀਆਂ ਨੇ, ਤਾਂ ਇਸ ਕਰਕੇ ਉਹਨੂੰ ਅਜੇ ਅਸੀਂ ਸੋਚਿਆ ਵੀ ਤੋਰੀਆਂ ਤਾਰੀਆਂ ਖਾ ਲਈਏ ਪਹਿਲਾਂ ਤੇ ਫੇਰ ਹੀ ਇਹਨੂੰ ਪੱਟਾਂਗੇ। ਤੇ ਓਨਾ ਚਿਰ ਅਸੀਂ ਸੋਚਿਆ ਵੀ ਜਿਹੜੀ ਆਹ ਦੋ ਆਪਣੇ ਹੈਗੀਆਂ ਨੇ, ਇਹਦੇ ਵਿੱਚ ਅਸੀਂ ਇੱਕ ਵਾਰ ਥੋੜੀ ਸਬਜ਼ੀ ਉਗਾਈਏ, ਫਿਰ ਨਾਲ ਨਾਲ ਅੱਗੇ ਅੱਗੇ ਜਿਵੇਂ ਕੰਮ ਚੱਲੂਗਾ, ਦੋ ਦਿਨਾਂ ਨੂੰ, ਇੱਕ ਦਿਨਾਂ ਨੂੰ, ਉਵੇਂ ਆਪਾਂ ਅੱਗੇ ਚਲਾਵਾਂਗੇ। ਤੇ ਸੋ ਥੋੜੀ ਜਿਹੀ ਰੂੜੀ ਪਾਉਣੀ ਦੋਸਤੋ ਜ਼ਰੂਰੀ ਹੈ। ਇੱਕ ਮਿੱਟੀ ਦੇ ਵਿੱਚ ਸਾਲ ਭਰ ਇਹ ਰੂੜੀ ਚੱਲੂਗੀ ਕਿਉਂਕਿ ਇਸਨੇ ਐਨਰਜੀ ਦੇਣੀ ਹੈ। ਆਪਾਂ ਦੂਜਾ ਕੋਈ ਕੈਮੀਕਲ, ਕੋਈ ਸਪਰੇਅ, ਕੋਈ ਖਾਦ ਦੂਜੀ ਨਹੀਂ ਯੂਜ਼ ਕਰਦੇ, ਸਿਰਫ ਆਪਾਂ ਆਰਗੈਨਿਕ ਇਹੀ ਰੂੜੀ ਪਾਉਣੇ ਆ, ਖਾਦ ਪੂਰੀ ਡੀਕੰਪੋਸਟ ਹੋਈ ਹੋਈ ਪੂਰੀ। ਆ ਦੇਖੋ, ਇਹ ਜਿਹੜੀ ਹੈਗੀ ਹੈ ਨਾ, ਪੂਰੀ ਵਧੀਆ ਖਾਦ ਹੈ, ਇਹ ਪਾ ਰਹੇ ਹਾਂ ਆਪਾਂ। ਤਾਂ ਇਹਦੇ ਵਿੱਚ ਦੂਸਰਾ ਕੋਈ ਚੀਜ਼ ਨਹੀਂ ਪਾਉਣੀ, ਤਾਂ ਛੇਤੀ ਸਬਜ਼ੀ ਹੋਊਗੀ ਫਿਰ। ਤਾਂ ਇਹਦੇ ਵਿੱਚ ਆਪਾਂ ਗਾਜਰਾਂ ਲਗਾਵਾਂਗੇ, ਉਹਦੇ ਵਿੱਚ ਅਸੀਂ ਦੂਜੀ 'ਚ ਆਪਾਂ ਧਨੀਆ ਤੇ ਪਿਆਜ਼, ਹਰੇ ਪਿਆਜ਼। ਵੈਸੇ ਦੋਸਤੋ ਜਾਣਕਾਰੀ ਲਈ ਇਹ ਹੈ ਕਿ ਜਿੱਥੇ ਆਪਾਂ ਗਾਜਰਾਂ ਉਗਾਉਣੀਆਂ ਹੁੰਦੀਆਂ ਨਾ, ਉੱਥੇ ਰੂੜੀ ਦੀ ਖਾਦ ਬਹੁਤ ਘੱਟ ਪਾਉਣੀ ਚਾਹੀਦੀ ਆਪਾਂ ਨੂੰ। ਫਿਰ ਰੂ ਜਿਹੜੀ ਗਾਜਰ ਹੈ ਉਹ ਵਧੀਆ ਸਾਫ ਸੁਥਰੀ ਮਿਲਦੀ ਹੈ। ਗਾਜਰ ਨੂੰ ਜ਼ਿਆਦਾ ਰੂੜੀ ਨਹੀਂ ਪਾਉਣੀ ਚਾਹੀਦੀ ਮਤਲਬ। ਤੇ ਇਸ ਤਰ੍ਹਾਂ ਆਪਾਂ ਹੁਣ ਖੇਤ ਨੂੰ ਖੁਰਪੀ ਦੇ ਨਾਲ ਚੰਗੀ ਤਰ੍ਹਾਂ ਤਿਆਰ ਕਰ ਲਿਆ। ਤੇ ਦੋ ਤਿੰਨ ਵਾਰੀ ਪਹਿਲਾਂ, ਪੰਜ ਸੱਤ ਦਿਨ ਹੋ ਗਏ ਪਹਿਲਾਂ ਇਹਦੇ ਵਿੱਚ ਜਿਹੜੀ ਸਬਜ਼ੀ ਸੀ ਉਹ ਆਪਾਂ ਵੱਢ ਲਈ ਸੀ ਤੇ ਸਾਫ਼ ਕਰ ਲਿਆ ਸੀ, ਤੇ ਹੁਣ ਦੁਬਾਰਾ ਫੇਰ ਲਾਉਣੇ ਆ। ਪਹਿਲਾਂ ਸਾਫ਼ ਕਰ ਲੈਣਾ। ਪਿਛਲੀ ਵਾਰੀ ਦੀ ਜਿਹੜੀ ਸਬਜ਼ੀ ਸੀ, ਵੱਲਾਂ ਸੀ, ਕੱਦੂ ਤੋਰੀ ਦੀ ਵੱਲ ਸੀ, ਇੱਥੇ ਮਿਰਚ ਸੀ, ਉਹ ਸਾਰੀ ਆਪਾਂ ਪਹਿਲਾਂ ਸਾਫ਼ ਕਰ ਲਈ, ਹਵਾ ਲਵਾ ਲਈ। ਜਿਹੜੇ ਬੀਜ ਹੁੰਦੇ ਨਾ ਗਾਜਰ ਦੇ, ਕਿਸੇ ਵੀ ਚੀਜ਼ ਦੇ, ਇਹ ਬੀਜ ਬਹੁਤ ਡਿਪੈਂਡ ਕਰਦੇ ਨੇ। ਸਾਫ਼ ਸੁਥਰੇ ਵਧੀਆ ਬੀਜ ਲੈਣੇ ਚਾਹੀਦੇ ਨੇ ਕਿਸੇ ਵਧੀਆ ਬ੍ਰਾਂਡ ਦੇ, ਤੇ ਮਤਲਬ ਬੀਜ ਤੇ ਬਹੁਤ ਡਿਪੈਂਡ ਕਰਦਾ। ਜਿਹੜੀ ਖਾਸ ਕਰਕੇ ਗਾਜਰ ਹੈ, ਇਹ ਇਹਦੇ ਮਤਲਬ ਕੁਆਲਿਟੀ ਬੀਜ ਤੇ ਹੀ ਹੈ ਸਾਰੀ, ਹਨਾ। ਸਾਫ਼ ਗਾਜਰ ਨਿਕਲੇ, ਲੰਬੀ ਨਿਕਲੇ, ਮਿੱਠੀ ਨਿਕਲੇ, ਸਫਾਈ ਦੇ ਵਿੱਚ ਯਾਨੀ ਕਿ ਹੋਵੇ। ਤੇ ਇੱਕ ਦੋਸਤੋ, ਜਦੋਂ ਵੀ ਗਾਜਰ ਲਾਉਣੀ ਹੈ ਤੁਸੀਂ ਇਹ ਖਿਆਲ ਰੱਖਣਾ ਹੈ ਕਿ ਵਿਰਲੀ ਹੋਵੇ। ਜਿੰਨੀ ਗਾਜਰ ਵਿਰਲੀ ਹੋਊਗੀ ਨਾ, ਉਨੀ ਦੋਸਤੋ ਇਹ ਗਾਜਰ ਤੁਹਾਡੀ ਇੱਕ ਤਾਂ ਮੋਟੀ ਹੋਊਗੀ, ਇੱਕ ਮਿੱਠੀ ਹੋਊਗੀ, ਇੱਕ ਜਲਦੀ ਹੋਊਗੀ, ਹਨਾ। ਜਿਹੜੀ ਬਰੀਕ ਗਾਜਰ ਹੈ, ਜਦੋਂ ਜਦੋਂ ਆਪਾਂ ਬੀਜ ਜ਼ਿਆਦਾ ਪਾ ਲੈਂਦੇ ਹਾਂ ਤਾਂ ਉਹ ਗਾਜਰ ਵੀ ਕੋਈ ਗਾਜਰ ਮਤਲਬ ਬੀਜ ਜ਼ਿਆਦੇ ਕਰਕੇ ਨਾ ਪਤਲੀ ਨਹੀਂ ਹੁੰਦੀ, ਗਰੋਥ ਨਹੀਂ ਕਰਦੀ, ਸੰਘਣੀ ਹੋ ਜਾਂਦੀ ਹੈ। ਤਾਂ ਇਹ ਖਿਆਲ ਰੱਖਣਾ ਤੁਸੀਂ ਕਿ ਜਦੋਂ ਵੀ ਗਾਜਰਾਂ ਲਾਉਣੀਆਂ ਨੇ, ਆਹ ਦੇਖੋ ਮੈਂ ਛੋਟੀ ਜਿਹੀ ਪੈਕਟ ਸੀ ਇਹਦੇ ਵਿੱਚ ਹੀ ਪਾਈ ਹੈ, ਹਾਲੇ ਵੀ ਇਹ ਬਹੁਤ ਸੰਘਣੀਆਂ ਹੋ ਜਾਣਗੀਆਂ। ਲਾਉਣ ਤੋਂ ਬਾਅਦ ਦੋਸਤੋ ਗਾਜਰਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਹੱਥ ਮਾਰ ਦਿਓ। ਮੇਰਾ ਤਾਂ ਬਈ ਦੇਖੋ ਇਹ ਤਜਰਬਾ ਹੈ, ਬਾਕੀ ਕਿਸਾਨ ਭਰਾ ਦੋਸਤ ਮੇਰੇ ਵੀਰ ਕਿਵੇਂ ਬੀਜਦੇ ਨੇ ਉਹ ਆਪੋ ਆਪਣਾ ਤਜਰਬਾ ਵੀ ਦੱਸਿਓ, ਪਰ ਮੈਂ ਇਸ ਤਰ੍ਹਾਂ ਹੱਥ ਦੇ ਨਾਲ ਹੀ ਮਤਲਬ ਦੋ ਚਾਰ ਵਾਰੀ ਹੱਥ ਇੱਧਰ, ਦੋ ਚਾਰ ਵਾਰੀ ਇੱਧਰ ਮਾਰ ਦਿੰਦਾ ਤੇ ਗਾਜਰ ਵਧੀਆ ਉੱਗ ਪੈਂਦੀ ਹੈ। ਜਿਹੜੀ ਮਾੜੀ ਮੋਟੀ ਮਿੱਟੀ ਹੁੰਦੀ ਹੈ ਉਹ ਰਲ ਜਾਂਦੀ ਹੈ। ਤੇ ਇੱਕ ਵਾਰੀ ਮੈਂ ਇਸ ਤਰ੍ਹਾਂ ਮਾਰ ਦਿਆਂਗੇ, ਆਪਾਂ ਇਸ ਤਰ੍ਹਾਂ ਵੀ ਮਾਰ ਦਿਆਂਗੇ ਪੁੱਠੇ ਤਰੀਕੇ ਨਾਲ। ਤੇ ਉਦੋਂ ਬਾਅਦ ਆਪਾਂ ਦੋਸਤੋ, ਮੈਂ ਤਾਂ ਇਹਨੂੰ ਪਾਣੀ ਲਗਾ ਦਿੰਦਾ ਹੁੰਦਾ, ਪਰ ਕਈ ਭਰਾ ਪਾਣੀ ਨਹੀਂ ਵੀ ਲਗਾਉਂਦੇ, ਬੈੱਡ ਬਣਾ ਕੇ ਜਿਹੜੇ ਲਾਉਂਦੇ ਨੇ। ਤੇ ਚਲੋ ਆਪੋ ਆਪਣਾ ਹੈ ਸਿਸਟਮ, ਪਰ ਮੈਂ ਪਾਣੀ ਇਹਨੂੰ ਲਗਾਊਂਗਾ। ਤੇ ਇੱਕ ਮੈਂ ਪਾਣੀ ਲਗਾਊਂਗਾ, ਇੱਕ ਮੈਂ ਇਹਦੇ ਉੱਤੇ ਇਹਨੂੰ ਬੀਜ ਛਿੜਕਣ ਤੋਂ ਬਾਅਦ ਇਹਦੇ ਉੱਤੇ ਕੋਈ ਗੱਟੇ ਥੈਲੇ ਪਾਊਂਗਾ, ਢੱਕੂੰਗਾ ਇਹਨੂੰ ਦੋ ਤਿੰਨ ਦਿਨਾਂ ਵਾਸਤੇ, ਤਾਂ ਕਿ ਇਹਦੇ 'ਚ ਮੋਇਸਚਰਾਈਜ਼ ਬਣਿਆ ਰਵੇ, ਨਮੀ ਬਣੀ ਰਵੇ। ਤੇ ਇਹਦਾ ਜਿਹੜਾ ਬੀਜ ਹੈ, ਉਹ ਜਿਹੜਾ ਬੀਜ ਦਾ ਛਿੱਲ ਹੁੰਦਾ ਉਹ ਸਖਤ ਹੁੰਦਾ ਥੋੜ੍ਹਾ ਜਿਹਾ, ਤੇ ਤਾਂ ਕਿ ਛੇਤੀ ਹੀ ਇਹ ਦੋ ਚਾਰ ਦਿਨਾਂ ਦੇ ਵਿੱਚ ਹੀ ਉੱਗ ਪਵੇ।
ਆ ਦੂਜੇ ਪਾਸੇ ਦੋਸਤੋ ਤੁਸੀਂ ਦੇਖ ਰਹੇ ਹੋ ਕਿ ਇਹ ਆਪਾਂ ਕਿਆਰੀ ਤਿਆਰ ਕਰ ਰਹੇ ਹਾਂ ਗੰਢਿਆਂ ਵਾਸਤੇ। ਹਰਾ ਪਿਆਜ਼ ਜਿਹੜਾ ਕਿ ਆਪਾਂ ਨੂੰ ਅਰਲੀ ਖਾਣ ਨੂੰ ਮਿਲਦਾ, ਗੰਢੇਲੇ, ਤੇ ਉਹ ਲਾਵਾਂਗੇ। ਨਾਲ ਇਹਦੇ ਵਿੱਚ ਆਪਾਂ ਹਰਾ ਧਨੀਆ ਅੱਧੇ ਦੇ ਵਿੱਚ ਬੀਜਾਂਗੇ, ਜਿਹੜਾ ਕਿ ਸਾਡੇ ਪਰਿਵਾਰ ਨੂੰ ਵਾਧੂ ਰਹਿੰਦਾ। ਤੇ ਆਪਾਂ ਆਪਾਂ ਨਾ ਅਰਲੀ ਪੌਦ ਆਪਾਂ ਲਿਆਂਦੀ ਸੀ ਮਾਰਕੀਟ ਦੇ ਵਿੱਚੋਂ, ਤੇ ਆਪਾਂ ਨੂੰ ਵੀਹ ਤੀਹ ਰੁਪਈਆਂ ਦੀ ਗੁੱਟੀ ਮਿਲ ਗਈ। ਤਾਂ ਇਹ ਜਿਹੜੀ ਪੌਦ ਹੈ ਆਪਣੀ, ਤੁਸੀਂ ਦੇਖੋਗੇ ਨਾ ਵੀ ਮਹੀਨੇ ਡੇਢ ਮਹੀਨੇ ਦੇ ਵਿੱਚ ਪੂਰੇ ਸੋਹਣੇ ਗੰਢੇ ਖਾਣ ਨੂੰ ਹਰੇ ਕੱਚੇ ਗੰਢੇ ਤਿਆਰ ਹੋ ਜਾਣਗੇ। ਤੇ ਇੰਨੇ ਕੁ ਥਾਂ ਦੇ ਵਿੱਚ ਆਪਾਂ ਦੂਜੇ ਗੰਢੇ ਹੁੰਦੇ ਨੇ ਗੰਢੇਲੇ, ਉਹ ਲਾ ਦਿਆਂਗੇ। ਤੇ ਇਹ ਥੋੜ੍ਹੇ ਜਿਹੇ ਹਰੇਕ ਭਰਾ ਨੂੰ ਇਹ ਮਾਰਕੀਟ ਦੇ ਵਿੱਚੋਂ ਵੇਚਣ ਵਾਲੇ ਵੀਹ ਤੀਹ ਰੁਪਏ ਦੀ ਗੁੱਟੀ ਦੇ ਦਿੰਦੇ ਨੇ। ਇਹ ਆਪਾਂ ਨੂੰ ਨਾ ਸਾਰਾ ਸਾਲ ਨਹੀਂ ਮੁੱਕ, ਸਾਰਾ ਸਿਆਲ ਨਹੀਂ ਮੁੱਕਣੇ, ਆਪਾਂ ਨੂੰ ਦੂਜੇ ਗੰਢੇ ਵੀ ਪੱਟਣ ਦੀ ਲੋੜ ਨਹੀਂ ਪੈਂਦੀ, ਇਹ ਗੰਢੇ ਹੀ ਤਿਆਰ ਹੋ ਜਾਣਗੇ, ਨਾਲੇ ਛੇਤੀ ਤਿਆਰ ਹੋ ਜਾਣਗੇ। ਇੰਨੀ ਕੁ ਵਿਰਲ ਤੇ ਮੈਂ ਲਾਉਣਾ ਹੁੰਦਾ, ਤੇ ਭਰਾਵੋ ਤੁਸੀਂ ਵੀ ਲਾਉਣੇ ਹੋਵੋਗੇ ਤਾਂ ਤੁਹਾਨੂੰ ਆਪਣੀ ਗੱਲ ਦੱਸਣੀ, ਪਰ ਮੈਂ ਇਸ ਤਰ੍ਹਾਂ ਹੀ ਲਾਉਣਾ ਹੁੰਦਾ ਇੰਨੀ ਕੁ ਦੂਰੀ ਤੇ, ਤਾਂ ਕਿ ਜੇ ਕੱਲ੍ਹ ਨੂੰ ਗੋਡਣੇ ਪੈਣ, ਖੁਰਪੀ ਵੱਜ ਜੇ ਮਾੜੀ ਮਾੜੀ, ਤੇ ਨਾਲੇ ਗੰਢਾ ਵਧਣ ਫੁੱਲਣ ਨੂੰ ਥਾਂ ਹੋ ਜੇ। ਤੇ ਇਹ ਅਗੇਤੀ ਸਬਜ਼ੀ ਹੈ, ਇਹ ਵੀ ਅਗੇਤੀ ਸਬਜ਼ੀ ਦੇ ਵਿੱਚ ਇੱਕ ਆ ਜਾਂਦੀ ਹੈ ਹਰਾ ਪਿਆਜ਼। ਤੇ ਇਹ ਦੇਖੋ ਇਹਦੀ ਨਾ ਮਤਲਬ ਪਛਾਣ ਇਹ ਹੁੰਦੀ ਹੈ ਕਿ ਇਹ ਆ ਇੱਕ ਡਾਰਕ ਪਿੰਕ ਹੁੰਦਾ, ਆਹ ਜਿਹੜਾ ਪਿੰਕ ਹੁੰਦਾ ਇਹ ਸਿਰਫ ਕੱਚੇ ਗੰਢੇ ਤੌਰ ਤੇ ਵਰਤਿਆ ਜਾਂਦਾ। ਦੇਖੋ ਪਿੰਕ ਹੈ ਜ਼ਿਆਦਾ। ਤੇ ਇਹ ਜਿਹੜਾ ਦੂਜਾ ਗੰਢਾ ਆਪਾਂ ਖਾਣ ਨੂੰ ਵਰਤਦੇ, ਉਹ ਇੰਨਾ ਪਿੰਕ ਨਹੀਂ ਹੁੰਦਾ ਮੇਰੇ ਖਿਆਲ 'ਚ ਜ਼ਿਆਦਾ ਇਹਦੀ ਜੜ, ਤੇ ਇਹ ਸਿਰਫ ਕੱਚੇ ਗੰਢੇ ਤੌਰ ਤੇ ਹੀ ਵਰਤਿਆ ਜਾਂਦਾ ਗਰਮੀ ਨਾਲ। ਮਤਲਬ ਲਓ ਜੀ ਦੋਸਤੋ, ਆਪਾਂ ਫਾਈਨਲ ਟੱਚ ਦੇਤਾ, ਜੋ ਪਿਆਜ਼ ਲਾਏ ਸੀ ਉਹਨਾਂ ਨੂੰ ਪਾਣੀ ਲਾਤਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਦੋਸਤਾਂ ਦੇ ਨਾਲ। ਤੁਸੀਂ ਵੀ ਇਸ ਤਰ੍ਹਾਂ ਦੀ ਥੋੜ੍ਹੀ ਬਹੁਤੀ ਸਬਜ਼ੀ ਛੱਤ ਤੇ ਜ਼ਰੂਰ ਲਾਉਣਾ। ਬਹੁਤ ਬਹੁਤ ਧੰਨਵਾਦ।